ਫਰੀਦਕੋਟ ਦੇ ਵਿੱਚ ਨਜਾਇਜ਼ ਕਬਜ਼ਿਆਂ ਦੀ ਭਰਮਾਰ ਹੈ ਅਤੇ ਫਰੀਦਕੋਟ ਦੇ ਲੋਕਾਂ ਵੱਲੋਂ ਮਾਨਯੋਗ ਹਾਈ ਕੋਰਟ ਦੇ ਵਿੱਚ ਅਪੀਲ ਦਾਇਰ ਕੀਤੀ ਗਈ ਸੀ ਕਿ ਨਜਾਇਜ਼ ਕਬਜ਼ੇ ਹਟਾਏ ਜਾਣ ਤਾਂ ਜੋ ਲੋਕਾਂ ਨੂੰ ਆ ਰਹੀ ਟ੍ਰੈਫਿਕ ਦੀ ਸਮੱਸਿਆ ਦਾ ਹੱਲ ਹੋਵੇ, ਜਿਸ ਨੂੰ ਲੈ ਕੇ ਲਗਾਤਾਰ ਹੀ ਨਗਰ ਕੌਂਸਲ ਵੱਲੋਂ ਸ਼ਹਿਰ ਦੇ ਅੰਦਰ ਮੁਨਿਆਦੀ ਕਰਵਾਈ ਜਾ ਰਹੀ ਸੀ। ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਹਨ ਉਹ ਛੱਡ ਦੇਣ, ਨਹੀਂ ਤਾਂ ਉਹਨਾਂ ਦੇ ਖਿਲਾਫ ਨਗਰ ਕੌਂਸਲ ਵੱਲੋਂ ਕਾਰਵਾਈ ਕੀਤੀ ਜਾਵੇਗੀ ਅਤੇ ਅਗਲੀ ਤਰੀਕ ਤੋਂ ਪਹਿਲਾਂ ਹੀ ਨਗਰ ਕੌਂਸਲ ਵੱਲੋਂ ਹੁਣ ਨਜਾਇਜ਼ ਕਬਜ਼ੇ ਛੁਡਵਾਉਣ ਦੇ ਲਈ ਮੁਹਿੰਮ ਸ਼ੁਰੂ ਕੀਤੀ ਹੋਈ ਸੀ। ਤਾਂ ਅੱਜ ਨਗਰ ਕੌਂਸਲ ਦੇ ਕਰਮਚਾਰੀਆਂ ਅਤੇ ਟ੍ਰੈਫਿਕ ਪੁਲਿਸ ਵੱਲੋਂ ਨਜਾਇਜ਼ ਕਬਜ਼ੇ ਛੁਡਵਾਉਣ ਜਾ ਰਹੇ ਸਨ ਤਾਂ ਜਦ ਪੂਰੀ ਟੀਮ ਨਹਿਰੂ ਸ਼ਾਪਿੰਗ ਸੈਂਟਰ ਦੇ ਵਿੱਚ ਨਜਾਇਜ਼ ਕਬਜ਼ੇ ਛੁਡਵਾਉਣ ਲੱਗੇ ਤਾਂ ਦੁਕਾਨਦਾਰ ਵੱਲੋਂ ਟ੍ਰੈਫਿਕ ਇੰਚਾਰਜ ਦੇ ਨਾਲ ਬਹਿਸ ਕੀਤੀ ਗਈ ਅਤੇ ਬਾਅਦ ਦੇ ਵਿੱਚ ਸੱਤਾਧਾਰੀ ਪਾਰਟੀ ਦੇ ਆਗੂ ਵੱਲੋਂ ਇਸ ਮਾਮਲੇ ਦਾ ਹੱਲ ਕਰਵਾਇਆ ਗਿਆ।
ਕਾਹਦੀ ਹਵਾ ਕਰਨਾ ਮੇਰੀ ਹੈ? ਚਲੋ ਤਮੀਜ਼ ਨਾਲ ਗੱਲ ਕਰੀ ਮੇਰੇ ਨਾਲ। ਹਵਾ ਕਾਹਦੀ ਹੈਗੀ? ਤੂੰ ਹਵਾ ਗੱਲ ਕਿਹੜੀ ਗੱਲ ਕਰੀ ਪਿੱਛੇ ਕੋ ਛੱਡ ਗਿਆ? ਮੈਂ ਨਹੀਂ ਕੱਢਿਆ। ਪਿੱਛੇ ਕੋ ਛੱਡ ਗਿਆ ਤੂੰ? ਜੋ ਕੁਝ ਕਰਾਉਣਾ ਇਹਨਾਂ ਨੇ ਕਰਾਉਣਾ।
ਜਨਾਬ ਆਇਓ ਬਣਾ
ਪਾਰਟੀ ਰਹਿ ਕੇ ਗੱਲ ਕਰ ਰਹੇ ਆ, ਤੂੰ ਹੱਥ ਕਰਕੇ ਤੂੰ ਕਹਿ ਰਿਹਾ ਫਿਰ। ਕੋਈ ਬਾਹਰ ਛੱਡਣੀ ਮੇਰੀ ਪਾਰਟੀ ਨਹੀਂ, ਜੋ ਕਰਾਉਣਾ ਇਹਨਾਂ ਨੇ ਕਰਾਉਣਾ। ਮੈਂ ਹਲਕਾ ਨਾਲ
ਬੁਲਾਇਆ, ਮੈਂ ਕਦੋਂ ਨਹੀਂ ਆਇਆ? ਫਿਰ ਉਹੀ ਗੱਲ ਤੇ ਜਿੱਤਣਾ ਹੀ, ਮੈਂ ਕਦੋਂ ਨਹੀਂ ਆਇਆ?
ਮੇਰਾ ਕਿਸੇ ਨਾਲ ਕੋਈ ਹਿਸਾਬ ਕਿਤਾਬ ਕਿਸੇ ਤਰ੍ਹਾਂ ਦਾ ਨਹੀਂ ਹੈ, ਮੈਨੂੰ ਸਭ ਬਰਾਬਰ ਹੈ। ਮਦਦ ਪੁਲਿਸ ਦੀ ਦੇਣੀ ਹੈ, ਮੈਂ ਦੇਣੀ ਹੈ।
ਮੰਨ ਲਓ ਮੇਨ ਬਾਜ਼ਾਰ ਦੇ ਵਿੱਚ ਜਾਂ ਸ਼ਹਿਰ ਦੇ ਆਲੇ ਦੁਆਲੇ ਜਿਹੜੇ ਨਜਾਇਜ਼ ਕਾਫੀ ਕਬਜ਼ੇ ਆ ਜੀ, ਉਹ ਮਾਨਯੋਗ ਹਾਈ ਕੋਰਟ ਦੇ ਡਾਇਰੈਕਸ਼ਨ ਮੁਤਾਬਕ ਨਗਰ ਕੌਂਸਲ ਨੇ ਅੱਜ ਮੁਹਿੰਮ ਸ਼ੁਰੂ ਕੀਤੀ ਸੀ। ਉਹਦੀ ਸਪੋਰਟ ਵਾਸਤੇ, ਉਹਦੀ ਮਦਦ ਵਾਸਤੇ ਅਸੀਂ ਨਾਲ ਸੀ ਜੀ। ਤੇ ਅੱਜ ਮੇਨ ਬਾਜ਼ਾਰ ਜਿਹੜਾ ਘੰਟਾ ਘਰ ਤੋਂ ਲੈ ਕੇ ਮੁਲਖਾ ਚੌਂਕ ਵਾਲਾ ਏਰੀਆ ਸਾਰਾ ਕਲੀਅਰ ਕੀਤਾ, K2 market ਵਾਲਾ ਸਾਰਾ ਕਲੀਅਰ ਕੀਤਾ ਜੀ। ਤੇ ਅਸੀਂ ਅੱਜ ਨਹਿਰੂ ਸ਼ਾਪਿੰਗ ਸੈਂਟਰ ਤੱਕ ਆਏ ਹਾਂ ਤੇ ਇਹ ਸਾਰਾ ਕਲੀਅਰ ਕੀਤਾ ਜੀ।
ਹਾਂ, ਦੇਖਿਆ ਸੀ ਲੋਕ ਕਈ ਚੀਜ਼ਾਂ ਦਾ ਵਿਰੋਧ ਕਰ ਰਹੇ ਸੀ, ਇਹ ਕਿਹਨੂੰ ਲੈ ਕੇ ਕੀ ਕਰਨਾ?
ਉਹਦੇ ਵਿੱਚ ਜਿਨ੍ਹਾਂ ਦੇ ਨਜਾਇਜ਼ ਕਬਜ਼ੇ ਆ ਜੀ, ਜਿਹਦੇ ਛੁਡਾਵਾਂਗੇ ਉਹਨੇ ਵਿਰੋਧ ਤਾਂ ਕਰਨਾ ਹੀ ਹੈ ਇਸ ਚੀਜ਼ ਦਾ। ਅਸੀਂ ਉਹ ਜਿਹਨੇ ਨਜਾਇਜ਼ ਕੀਤੇ ਕਬਜ਼ੇ ਉਹਦੇ ਵੀ ਸਾਡੇ ਇੱਦਾਂ ਹੀ ਚੱਲਣ ਉਹ, ਪਰੰਤੂ ਨਗਰ ਕੌਂਸਲ ਦੇ ਜਿਹੜੇ ਇਹਨਾਂ ਦਾ ਕੋਈ ਨਕਸ਼ਾ ਹੁੰਦਾ ਉਹਦੇ ਮੁਤਾਬਕ ਜਿਹੜੇ ਸਹੀ ਆ ਉਹ ਸਹੀ ਆ, ਜਿਹੜੇ ਗਲਤ ਸੀ ਉਹ ਲਗਭਗ ਕੰਪਲੀਟ ਹੋ ਗਏ ਜੀ ਕੁਛ ਏਰੀਏ ਦੇ। ਬਾਕੀ ਜਿਹੜੇ ਰਹਿੰਦੇ ਆ ਉਹ ਨੈਕਸਟ ਜਦੋਂ ਨਗਰ ਕੌਂਸਲ ਸਾਨੂੰ ਕਹੂਗੀ ਵੀ ਆਪਾਂ ਕਿਸ ਦਿਨ ਕਰਾਉਣਾ, ਤਾਂ ਫਿਰ ਅਸੀਂ ਉਹਨਾਂ ਦੇ ਨਾਲ ਹਾਜ਼ਰ ਹਾਂ ਜੀ।